ਜ਼ਿਲ੍ਹਾ ਤਰਨਤਾਰਨ ਦੇ ਹਲਕਾ ਖੇਮਕਰਨ ਅੰਦਰ ਮੌਜੂਦਾ ਕਾਂਗਰਸੀ ਵਿਧਾਇਕ ਦੀ ਸ਼ਹਿ ਉੱਤੇ ਅਤੇ ਉਸਦੇ ਸਾਥੀਆਂ ਵੱਲੋਂ Akali dal ਦੇ ਵਰਕਰ ਦੇ ਘਰ ਉੱਤੇ ਹਥਿਆਰਾਂ ਨਾਲ ਲੈਸ ਹੋ ਕੇ ਕਬਜ਼ਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਕਾਂਗਰਸੀ ਸਰਪੰਚ ਨੇ ਦੋਸ਼ਾਂ ਨੂੰ ਨਕਾਰਦਿਆਂ ਰਜਿਸਟਰੀ ਆਪਣੇ ਨਾਮ ਉੱਪਰ ਹੋਣ ਦਾ ਦਾਅਵਾ ਕੀਤਾ ਹੈ। ਪੀੜਿਤ ਪਰਿਵਾਰ ਵੱਲੋਂ ਪੁਲਿਸ ਵੱਲੋਂ ਕਬਜ਼ਾਧਾਰੀਆਂ ਦੀ ਮਦਦ ਦੇ ਵੀ ਦੋਸ਼ ਲਗਾਏ ਗਏ ਹਨ। ਪੀੜਿਤ ਗੁਰਦੇਵ ਸਿੰਘ ਨੇ ਦੱਸਿਆ ਕਿ ਮੌਜੂਦਾ ਕਾਂਗਰਸੀ ਵਿਧਾਇਕ ਦੀ ਸ਼ਹਿ ਉੱਤੇ ਉਸਦੇ ਸਾਥੀਆਂ ਨੇ ਸਾਡੇ ਘਰ ਉੱਤੇ ਹਥਿਆਰਬੰਦ ਵਿਅਕਤੀਆਂ ਨਾਲ ਆ ਕੇ ਸਾਡੇ ਘਰ ਤੇ ਨਜਾਇਜ਼ ਕਬਜ਼ਾ ਕਰ ਲਿਆ ਹੈ ਅਤੇ ਸਾਡੀ ਕੁੱਟਮਾਰ ਵੀ ਕੀਤੀ ਗਈ ਹੈ ਅਤੇ ਸਾਡਾ ਘਰੇਲੂ ਸਮਾਨ ਵੀ ਚੁੱਕ ਕੇ ਲੈ ਗਏ ਨੇ। ਇਹ ਸਭ ਕੁਝ ਉਹਨਾਂ ਨੇ ਪੁਲਿਸ ਨੂੰ ਮੌਜੂਦਗੀ ਵਿੱਚ ਕੀਤਾ। ਉਲਟਾ ਪੁਲਿਸ ਵੱਲੋਂ ਸਾਨੂੰ ਨਜਾਇਜ਼ ਥਾਣੇ ਰੱਖ ਕੇ ਸਾਡੇ ਉੱਤੇ ਕੇਸ ਦਰਜ ਕੀਤੇ ਗਏ ਹੈ।
ਜ਼ਮੀਨ ਕਿੱਲਾ ਨੰਬਰ ਹੈ 12 ਦਾ 12/8 ਜੀ। ਸਾਡੇ ਨਾਮ ਆਬਾਦੀ ਦਰਜ ਆ, ਗਰਦੌਰੀਆਂ ਸਾਡੇ ਨਾਮ ਆ। 1971 ਦੀ ਰਜਿਸਟਰੀ ਆ ਸਾਡੇ ਕੋਲੇ ਜੀ। ਤੇ ਹੁਣ ਸਾਂਝੇ ਖਾਤੇ ਵਿੱਚ ਰਜਿਸਟਰੀਆਂ ਕਰਵਾ ਕੇ ਸੁਰਿੰਦਰ ਸਿੰਘ ਚੇਅਰਮੈਨ ਔਰ ਮਨਿੰਦਰ ਕੌਰ, ਸੁਖਪਾਲ ਸਿੰਘ ਭੁੱਲਰ, ਇਹ ਸਾਂਝੇ ਖਾਤੇ 'ਚੋਂ ਰਜਿਸਟਰੀਆਂ ਕਰਵਾ ਕੇ ਸਾਡੇ ਫਰੰਟ ਤੇ ਜਗ੍ਹਾ ਤੇ ਰੋਡ ਦੇ ਨਾਲ ਲੱਗਦੀ ਜਿਹੜੀ ਜਗ੍ਹਾ ਹੈ, ਇਹ ਤੇ ਕਬਜ਼ਾ ਕਰਨਾ ਚਾਹੁੰਦੇ ਸੀ, ਜ਼ਬਰਦਸਤੀ ਕਬਜ਼ਾ ਕਰਨਾ ਚਾਹੁੰਦੇ ਸੀ ਤੇ ਉਹੀ ਇਹਨਾਂ ਨੇ ਕੀਤਾ ਹੈ। ਸਰਕਾਰ ਬਣਨ ਤੇ ਇਹਨਾਂ ਨੇ ਜ਼ਬਰਦਸਤੀ ਸਾਡੇ ਨਾਲ ਕੀਤੀ ਹੈ। ਸਾਡੇ ਪਰਿਵਾਰ ਨੂੰ ਕੁੱਟਮਾਰ ਕਰਕੇ ਘਰੋਂ ਕੱਢਤਾ। ਸਾਡਾ ਘਰ ਦਾ ਸਾਰਾ ਸਮਾਨ ਚੋਰੀ ਕਰਕੇ ਲੈ ਗਏ ਤੇ ਇੱਥੋਂ ਤੱਕ ਕਿ ਬਾਰ-ਬਾਰ ਸਾਨੂੰ ਧਮਕੀਆਂ ਦੇ ਰਹੇ ਕਿ ਤੁਹਾਨੂੰ ਅਸੀਂ ਮਜ਼ਾ ਚਖਾਵਾਂਗੇ, ਤੁਹਾਨੂੰ ਤੁਸੀਂ ਇਹ ਕੀਤਾ ਉਹ ਕੀਤਾ, ਹੁਣ ਤੁਹਾਨੂੰ ਸਾਡੀ ਸਰਕਾਰ ਹੈ, ਹੁਣ ਤੁਹਾਨੂੰ ਮਜ਼ਾ ਚਖਾਵਾਂਗੇ ਅਸੀਂ ਕੱਲ੍ਹ ਸ਼ਾਮੀ 6 ਵਜੇ। ਔਰ ਬਾਰ-ਬਾਰ ਧਮਕੀਆਂ ਦਿੰਦੇ ਆ, ਤੁਹਾਨੂੰ ਤੁਹਾਡੀ ਜਗ੍ਹਾ ਤੇ ਕਬਜ਼ਾ ਕਰ ਲੈਣਾ ਸਾਰੀ ਤੇ ਤੁਹਾਡੀ ਤੇ ਤੁਹਾਨੂੰ ਜਾਨੋਂ ਮਾਰ ਦੇਣਾ।
ਉਧਰ ਜਦੋਂ ਇਸ ਸੰਬੰਧੀ ਸਾਡੇ ਪੱਤਰਕਾਰਾਂ ਨੇ ਕਾਂਗਰਸੀ ਵਿਧਾਇਕ ਨਾਲ ਸੰਪਰਕ ਕੀਤਾ ਤਾਂ ਉਹਨਾਂ ਨੇ ਕੈਮਰੇ ਸਾਹਮਣੇ ਆਉਣ ਤੋਂ ਹੀ ਇਨਕਾਰ ਕਰ ਦਿੱਤਾ ਅਤੇ ਜਦੋਂ congress ਧਿਰ ਦੇ ਸਰਪੰਚ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਰਜਿਸਟਰੀ ਸਾਡੇ ਨਾਮ ਤੇ ਹੈ ਅਤੇ ਇਹ ਜਗ੍ਹਾ ਸਾਡੀ ਹੈ, ਜਿਸ ਦੀ ਐਸਡੀਐਮ ਵੱਲੋਂ ਤੇ ਪੁਲਿਸ ਵੱਲੋਂ ਪੜਤਾਲ ਵੀ ਕੀਤੀ ਜਾ ਚੁੱਕੀ ਹੈ। ਇਸ ਸੰਬੰਧ ਵਿੱਚ ਐਸਐਚਓ ਵਲਟੋਹਾ ਨਾਲ ਫੋਨ ਤੇ ਸੰਪਰਕ ਕੀਤਾ ਗਿਆ ਅਤੇ ਉਹਨਾਂ ਨੇ ਕਿਹਾ ਕਿ ਜਗ੍ਹਾ congress ਦੀ ਧਿਰ ਦੀ ਹੈ।
ਥਾਂ ਝੂਠ ਮਾਰ ਕੇ ਦੱਸਣ ਡਿਆ। ਐਸਡੀਐਮ ਨੇ ਵੀ ਚੈੱਕ ਕੀਤੇ ਕਾਗਜ਼, ਰਜਿਸਟਰੀ ਸਾਡੇ ਨਾਂ, ਇੰਤਕਾਲ ਸਾਡੇ ਨਾਂ, ਪੁਲਿਸ ਨੇ ਵੀ ਚੈੱਕ ਕੀਤੇ ਕਾਗਜ਼, ਉਹ ਤਾਂ ਬਿਲਕੁਲ ਜੋ ਝੂਠ ਹੀ ਕਹਿ ਰਿਹਾ ਹਰ ਇੱਕ ਥਾਂ ਤੇ।
ਭਿੱਖੀਵਿੰਡ ਤੋਂ ਕਵਲਜੀਤ ਸਿੰਘ, jeeve punjab ਟੀਵੀ।